ਇੱਕੋ ਟਾਈਮ ਪੰਜ ਪੰਜ ਚਿਖਾਵਾਂ ਜਲ ਰਹੀਆਂ ਨੇ। ਇਹ ਪ੍ਰਸ਼ਾਸਨ ਦਾ ਫੇਲੀਅਰ ਆ, ਇਹ ਸਰਕਾਰ ਦੀ ਨਲਾਇਕੀ ਆ, ਕਿਉਂਕਿ ਜ਼ਹਿਰੀਲੀ ਸ਼ਰਾਬ ਪ੍ਰਸ਼ਾਸਨ ਤੇ ਸਰਕਾਰ ਦੀ ਨੱਕ ਹੇਠ ਵਿਕਦੀ ਸੀ। ਪਰ ਸਰਕਾਰ ਕਿਉਂ ਮੌਨ ਆ? ਕਿਉਂਕਿ ਸਰਕਾਰ ਆਪਦੇ ਲੀਡਰ ਨੂੰ ਬੇਗੁਨਾਹ ਸਾਬਤ ਕਰਨ ਤੇ ਲੱਗੀ ਹੋਈ ਆ। ਸਰਕਾਰ ਸਾਡੀ ਡੇਰੇ ਲਾ ਲੈਂਦੀ ਆ ਜਾ ਕੇ ਦਿੱਲੀ ਦੇ ਵਿੱਚ ਕਦੇ ਤੇ ਕਦੇ ਚੰਡੀਗੜ੍ਹ ਧਰਨੇ ਲਾਉਂਦੀ ਆ ਕਿ ਸਾਡੇ ਲੀਡਰ ਨੂੰ ਜੀ ਈਡੀ ਨੇ ਬੇਕਸੂਰ ਨੂੰ ਚੁੱਕ ਲਿਆ, ਉਹ ਬੇਗੁਨਾਹ ਹੈਗਾ। ਇਸ ਪਿੰਡ ਦੇ ਵਿੱਚ ਨਾ ਤਾਂ ਆਬਕਾਰੀ ਮੰਤਰੀ, ਜਿਨ੍ਹਾਂ ਦੇ ਕੋਲ ਆਬਕਾਰੀ ਮਹਿਕਮਾ, ਹਰਪਾਲ ਸਿੰਘ ਚੀਮਾ ਇੱਥੋਂ ਦੇ ਐਮਐਲਏ ਨੇ, ਇਹਨਾਂ ਲੋਕਾਂ ਨੇ ਮਾਣ ਬਖਸ਼ਿਆ ਜਿਤਾਏ ਨੇ, ਤੇ ਉਹ ਹਾਲੇ ਤੱਕ ਨਾ ਤਾਂ ਇਸ ਪਿੰਡ ਦੇ ਵਿੱਚ ਪਹੁੰਚੇ ਨੇ, ਨਾ ਤਾਂ ਇਹਨਾਂ ਗਰੀਬ ਪਰਿਵਾਰਾਂ ਦੇ ਨਾਲ ਹਮਦਰਦੀ ਜਤਾਈ ਆ ਕੋਈ। ਤੇ ਦੂਜੇ ਪਾਸੇ ਨਾਲ ਹੀ ਲੱਗਦੇ ਨੇ ਸੁਨਾਮ ਦੇ ਵਿੱਚ ਅਮਨ ਅਰੋੜਾ, ਜਿਹੜੇ ਕੈਬਨਿਟ ਮੰਤਰੀ ਵੀ ਨੇ, ਇੱਕ ਸ਼ਬਦ ਹਾਲੇ ਤੱਕ ਉਹਨਾਂ ਨੇ ਨਹੀਂ ਮੂੰਹੋਂ ਕੱਢਿਆ। ਤੇ ਅਮਨ ਅਰੋੜਾ ਤੇ ਹਰਪਾਲ ਚੀਮਾ ਦੀ ਫੇਸਬੁੱਕ ਤੁਸੀਂ ਦੇਖੋਗੇ ਨਾ ਭਰੀ ਪਈ ਆ, ਇਹ ਕਹਿੰਦੇ ਆ ਕਿ ਅਸੀਂ ਆਪਣੇ ਸਾਥੀ ਮੀਤ ਹੇਰ ਦਾ ਚੋਣ ਪ੍ਰਚਾਰ ਕਰਦੇ ਫਿਰਦੇ ਆ। ਤੇ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਭਗਤ ਸਿੰਘ ਨੂੰ ਸ਼ਰਧਾਂਜਲੀ ਦੇਣ ਗਏ ਹੋਏ ਨੇ, ਪਰ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਤਾਂ ਐਵੇਂ ਨਹੀਂ ਬਣਨਾ ਜਿਸ ਤਰ੍ਹਾਂ ਤੁਸੀਂ ਚੁੱਪ ਧਾਰੀ ਹੋਈ ਹੈ, ਜਿਸ ਤਰ੍ਹਾਂ ਤੁਸੀਂ ਮੌਨ ਧਾਰਿਆ ਹੋਇਆ। ਨਾਲੇ ਚੀਮਾ ਸਾਹਿਬ, ਤੁਸੀਂ ਤੇ ਬਾਹਰਲੇ ਹੋ ਨਾ, ਤੁਹਾਨੂੰ ਤੇ ਦੋ ਵਾਰੀ ਇਸ ਹਲਕੇ ਦੇ ਲੋਕਾਂ ਨੇ ਮਾਣ ਬਖਸ਼ਿਆ, ਤੁਹਾਨੂੰ ਤੇ ਦਿੜਬੇ ਦੇ ਵਿੱਚ ਕੋਈ ਜਾਣਦਾ ਨਹੀਂ ਸੀ ਹੁੰਦਾ। ਜਦੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਿੜਬੇ ਤੋਂ ਅਨਾਉਂਸ ਹੋਏ ਸੀ ਹਰਪਾਲ ਸਿੰਘ ਚੀਮਾ, ਤਾਂ ਲੋਕ ਪੁੱਛਦੇ ਸੀ ਇਹ ਕੌਣ ਨੇ, ਪਰ ਉਦੋਂ ਵੀ ਲੋਕਾਂ ਨੇ ਜਿਤਾਇਆ ਤੇ ਦੂਜੀ ਵਾਰ 50,000 ਦੀ ਵੱਡੀ ਲੀਡ ਦਿੱਤੀ ਹਰਪਾਲ ਚੀਮਾ ਨੂੰ। ਜਿਹੜੇ ਕਹਿੰਦੇ ਨੇ ਕਿ ਸਾਨੂੰ ਟਵਿੱਟਰ ਨਹੀਂ ਖੇਡਣਾ ਆਉਂਦਾ, ਤੁਸੀਂ ਖੇਡਦੇ ਹੋ, ਬਿਲਕੁਲ ਖੇਡਦੇ ਹੋ। ਤੁਸੀਂ ਉਦੋਂ ਖੇਡਦੇ ਹੋ ਜਦੋਂ ਸਿੱਧੂ ਮੂਸੇਵਾਲੇ ਦਾ ਐਸਕੇਪ ਗੋਡ ਗਾਣਾ ਆਉਂਦਾ, ਤਾਂ ਤੁਸੀਂ ਸਾਰੇ ਦੇ ਸਾਰੇ ਇੱਕੋ ਟਵੀਟ ਕਰਦੇ ਹੋ, ਕਾਪੀ ਪੇਸਟ। 2020 ਦੇ ਵਿੱਚ ਕਰੋਨਾ ਕਾਲ ਦੇ ਵਿੱਚ ਮਾਝੇ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਤਰਨਤਾਰਨ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਬਹੁਤ ਸਾਰੀਆਂ ਮੌਤਾਂ ਹੋਈਆਂ ਸੀ, ਸੈਂਕੜੇ ਦੀ ਗਿਣਤੀ 'ਚ ਉੱਥੇ ਮੌਤਾਂ ਹੋਈਆਂ ਸੀ। ਪਰ ਉਦੋਂ ਇਹੀ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਸੀਬੀਆਈ ਜਾਂਚ ਦੀ ਮੰਗ ਹੋਣੀ ਚਾਹੀਦੀ ਆ। ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ gagandeep rattol. ਇਸ ਵੇਲੇ ਅਸੀਂ ਮੁੱਖ ਮੰਤਰੀ ਦੇ ਜ਼ਿਲ੍ਹੇ ਸੰਗਰੂਰ ਦੇ ਪਿੰਡ ਗੁੱਜਰਾਂ ਦੇ ਵਿੱਚ ਆ, ਜਿੱਥੇ ਇੱਕੋ ਟਾਈਮ ਪੰਜ ਪੰਜ ਚਿਖਾਵਾਂ ਜਲ ਰਹੀਆਂ ਨੇ। ਮੇਰੇ ਪਿੱਛੇ ਚਾਰ ਚਿਖਾਵਾਂ ਜਲ ਰਹੀਆਂ ਨੇ ਤੇ ਦੂਜੇ ਪਾਸੇ ਇੱਕ ਸ਼ਮਸ਼ਾਨ ਘਾਟ ਆ, ਪੰਜਵੀਂ ਚਿਖਾ ਉੱਥੇ ਜਲ ਰਹੀ ਆ ਤੇ ਦੋ ਬਾਡੀਜ਼ ਹਜੇ ਆ ਰਹੀਆਂ ਨੇ ਜਿਨ੍ਹਾਂ ਦਾ ਸੰਸਕਾਰ ਹੋਣਾ। ਤਾਂ ਇਹ ਸੰਗਰੂਰ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ, ਚਾਹੇ ਉਹ ਢੰਡੋਲੀ ਆ, ਸੁਨਾਮ ਸ਼ਹਿਰ ਦੇ ਵਿੱਚ ਆ, ਤਾਂ ਅੱਜ ਇੱਥੇ ਗੁੱਜਰਾਂ ਦੇ ਵਿੱਚ ਇਹ ਸੰਸਕਾਰ ਹੋ ਰਹੇ ਨੇ, ਇੱਥੇ ਮੌਤਾਂ ਹੋਈਆਂ ਸੀ। ਪਰ ਹੁਣ ਸਭ ਤੋਂ ਵੱਡਾ ਸਵਾਲ ਆਉਂਦਾ ਕਿ ਇਹ ਸਾਰਾ ਕੁਝ ਹੋਇਆ ਕਿਵੇਂ? ਪ੍ਰਸ਼ਾਸਨ ਤੇ ਸਰਕਾਰ ਦੀ ਨੱਕ ਦੇ ਹੇਠ ਇਹ ਸਭ ਕੁਝ ਕਿਵੇਂ ਚੱਲਦਾ ਰਿਹਾ? ਜੇ ਸਰਕਾਰ ਨੂੰ ਪਤਾ ਸੀ ਤਾਂ ਫਿਰ ਸਰਕਾਰ ਨੇ ਜਾਣਬੁੱਝ ਕੇ ਵਿਕਣ ਦਿੱਤੀ, ਜੇ ਪ੍ਰਸ਼ਾਸਨ ਨੂੰ ਪਤਾ ਸੀ। ਜੇ ਨਹੀਂ ਸੀ ਪਤਾ ਤਾਂ ਫਿਰ ਹੋਰ ਵੀ ਵੱਡੀ ਨਲਾਇਕੀ ਆ, ਕਿਉਂਕਿ ਤੁਹਾਡੇ ਹੁੰਦਿਆਂ ਤੁਹਾਡੀ ਨੱਕ ਥੱਲੇ ਐਡਾ ਵੱਡਾ ਕਾਰੋਬਾਰ ਚੱਲ ਰਿਹਾ ਸੀ। ਤੇ ਦੂਜੇ ਪਾਸੇ ਸਰਕਾਰ ਹਾਲੇ ਤੱਕ ਮੌਨ ਆ। ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆਏ, ਉਹਨਾਂ ਨੇ ਦੱਸਿਆ, ਪੁਲਿਸ ਅਫਸਰਾਂ ਨੇ ਕਿ ਅਸੀਂ ਸਿੱਟ ਬਣਾਈ, ਪਰਚੇ ਦਰਜ ਕੀਤੇ, ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਊਗਾ। ਹਮੇਸ਼ਾ ਦੀ ਤਰ੍ਹਾਂ ਜਿਹੜੀ ਸਟੇਟਮੈਂਟ ਹੁੰਦੀ ਆ ਪੁਲਿਸ ਦੀ ਉਹ ਸਟੇਟਮੈਂਟ ਰਹੀ। ਪਰ ਸਰਕਾਰ ਕਿਉਂ ਮੌਨ ਆ? ਕਿਉਂਕਿ ਸਰਕਾਰ ਆਪਦੇ ਲੀਡਰ ਨੂੰ ਬੇਗੁਨਾਹ ਸਾਬਤ ਕਰਨ ਤੇ ਲੱਗੀ ਹੋਈ ਆ।
ਸਰਕਾਰ ਸਾਡੀ ਡੇਰੇ ਲਾ ਲੈਂਦੀ ਆ ਜਾ ਕੇ ਦਿੱਲੀ ਦੇ ਵਿੱਚ ਕਦੇ ਤੇ ਕਦੇ ਚੰਡੀਗੜ੍ਹ ਧਰਨੇ ਲਾਉਂਦੀ ਆ ਕਿ ਸਾਡੇ ਲੀਡਰ ਨੂੰ ਜੀ ਈਡੀ ਨੇ ਬੇਕਸੂਰ ਨੂੰ ਚੁੱਕ ਲਿਆ, ਉਹ ਬੇਗੁਨਾਹ ਹੈਗਾ ਤੇ ਉਹਨੂੰ ਬੇਗੁਨਾਹ ਸਾਬਤ ਕਰਨ ਤੇ ਲੱਗੀ ਹੋਈ ਆ ਪੰਜਾਬ ਸਰਕਾਰ ਤਾਂ। ਪਰ ਇਸ ਪਿੰਡ ਦੇ ਵਿੱਚ ਨਾ ਤਾਂ ਆਬਕਾਰੀ ਮੰਤਰੀ, ਜਿਨ੍ਹਾਂ ਦੇ ਕੋਲ ਆਬਕਾਰੀ ਮਹਿਕਮਾ, ਹਰਪਾਲ ਸਿੰਘ ਚੀਮਾ ਇੱਥੋਂ ਦੇ ਐਮਐਲਏ ਨੇ, ਇਹਨਾਂ ਲੋਕਾਂ ਨੇ ਮਾਣ ਬਖਸ਼ਿਆ ਜਿਤਾਏ ਨੇ ਤਾਂ ਉਹ ਮੰਤਰੀ ਬਣੇ, ਤੇ ਉਹ ਹਾਲੇ ਤੱਕ ਨਾ ਤਾਂ ਇਸ ਪਿੰਡ ਦੇ ਵਿੱਚ ਪਹੁੰਚੇ ਨੇ, ਨਾ ਇਹਨਾਂ ਗਰੀਬ ਪਰਿਵਾਰਾਂ ਦੇ ਨਾਲ ਹਮਦਰਦੀ ਜਤਾਈ ਆ ਕੋਈ, ਨਾ ਇਹਨਾਂ ਨੂੰ ਕੋਈ ਭਰੋਸਾ ਦਿੱਤਾ ਅੱਗੇ ਦਾ ਜਾਂਚ ਦਾ, ਤੇ ਨਾ ਹਾਲੇ ਤੱਕ ਉਹਨਾਂ ਨੇ ਕੋਈ ਇੱਕ ਸ਼ਬਦ ਵੀ ਫੇਸਬੁੱਕ ਤੇ ਲਿਖਿਆ। ਜਿਹੜੇ ਕਹਿੰਦੇ ਨੇ ਕਿ ਸਾਨੂੰ ਟਵਿੱਟਰ ਨਹੀਂ ਖੇਡਣਾ ਆਉਂਦਾ, ਤੁਸੀਂ ਖੇਡਦੇ ਹੋ, ਬਿਲਕੁਲ ਖੇਡਦੇ ਹੋ। ਤੁਸੀਂ ਉਦੋਂ ਖੇਡਦੇ ਹੋ ਜਦੋਂ ਸਿੱਧੂ ਮੂਸੇਵਾਲੇ ਦਾ ਐਸਕੇਪ ਗੋਡ ਗਾਣਾ ਆਉਂਦਾ, ਤਾਂ ਤੁਸੀਂ ਸਾਰੇ ਦੇ ਸਾਰੇ ਇੱਕੋ ਟਵੀਟ ਕਰਦੇ ਹੋ, ਕਾਪੀ ਪੇਸਟ। ਤੁਸੀਂ ਬਿਲਕੁਲ ਟਵਿੱਟਰ ਦੇ ਨਾਲ ਖੇਡਦੇ ਹੋ, ਤੁਸੀਂ ਬਿਲਕੁਲ ਫੇਸਬੁੱਕ ਤੇ ਪੋਸਟ ਕਰਦੇ ਹੋ। ਤੇ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਭਗਤ ਸਿੰਘ ਨੂੰ ਸ਼ਰਧਾਂਜਲੀ ਦੇਣ ਗਏ ਹੋਏ ਨੇ, ਪਰ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਤਾਂ ਐਵੇਂ ਨਹੀਂ ਬਣਨਾ ਜਿਸ ਤਰ੍ਹਾਂ ਤੁਸੀਂ ਚੁੱਪ ਧਾਰੀ ਹੋਈ ਹੈ, ਜਿਸ ਤਰ੍ਹਾਂ ਤੁਸੀਂ ਮੌਨ ਧਾਰਿਆ ਹੋਇਆ। ਇਹ ਹਾਲਾਂਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਅਸੀਂ ਇਹ ਵੀ ਨਹੀਂ ਕਹਿੰਦੇ ਕਿ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਹੀ ਇਹ ਹੋਇਆ। 2010 ਦੇ ਵਿੱਚ ਦਸੂਹੇ ਦੇ ਵਿੱਚ ਹੋਇਆ ਸੀ, ਜਦੋਂ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤਾਂ ਹੋਈਆਂ ਸੀ, ਉਦੋਂ ਅਕਾਲੀ ਦਲ ਦੀ ਸਰਕਾਰ ਸੀ। 2020 ਦੇ ਵਿੱਚ ਕਰੋਨਾ ਕਾਲ ਦੇ ਵਿੱਚ ਮਾਝੇ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਤਰਨਤਾਰਨ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਬਹੁਤ ਸਾਰੀਆਂ ਮੌਤਾਂ ਹੋਈਆਂ ਸੀ, ਸੈਂਕੜੇ ਦੀ ਗਿਣਤੀ 'ਚ ਉੱਥੇ ਮੌਤਾਂ ਹੋਈਆਂ ਸੀ। ਪਰ ਉਦੋਂ ਇਹੀ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਸੀਬੀਆਈ ਜਾਂਚ ਦੀ ਮੰਗ ਹੋਣੀ ਚਾਹੀਦੀ ਆ। ਹਾਲਾਂਕਿ ਉਸ ਵੇਲੇ ਕੈਪਟਨ ਸਰਕਾਰ ਨੇ ਆਬਕਾਰੀ ਦੇ ਜਿਹੜੇ 7 ਅਧਿਕਾਰੀ ਵੀ ਮੁਅੱਤਲ ਕੀਤੇ, 6 ਪੁਲਿਸ ਅਫਸਰ ਵੀ ਸਸਪੈਂਡ ਕੀਤੇ ਸੀ ਉਸ ਵੇਲੇ, ਪਰ ਉਸ ਤੋਂ ਬਾਅਦ ਵੀ ਕੇਜਰੀਵਾਲ ਕਹਿੰਦੇ ਸੀ ਕਿ ਸੀਬੀਆਈ ਜਾਂਚ ਦੀ ਮੰਗ ਹੋਣੀ ਚਾਹੀਦੀ ਆ। ਕੀ ਹੁਣ ਇਸ ਜੋ ਸੰਗਰੂਰ ਦੇ ਵਿੱਚ ਘਟਨਾ ਹੋਈ ਆ, ਇਹਦੇ ਵਿੱਚ ਪੰਜਾਬ ਪੁਲਿਸ ਦੀ ਸਿੱਟ ਕਿਉਂ ਫਿਰ ਸੀਐਮ ਸਾਹਿਬ ਨੇ ਬਣਵਾਈ? ਇਹਦੇ ਵਿੱਚ ਕੀ ਸੀਬੀਆਈ ਜਾਂਚ ਦੀ ਨਹੀਂ ਮੰਗ ਹੋਣੀ ਚਾਹੀਦੀ? ਜੇ ਤੁਸੀਂ 2020 ਦੇ ਵਿੱਚ ਜਦੋਂ ਮਾਝੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਲੋਕ ਮਰਦੇ ਨੇ, ਉਦੋਂ ਤੁਸੀਂ ਸੀਬੀਆਈ ਜਾਂਚ ਦੀ ਮੰਗ ਕਰਦੇ ਹੋ, ਤਾਂ ਹੁਣ ਸੀਬੀਆਈ ਜਾਂਚ ਨਹੀਂ ਮੰਗ ਕਰ ਸਕਦੇ ਤੁਸੀਂ? ਹੁਣ ਕਿਉਂ ਸਿੱਟ ਬਣਾਈ ਆ? ਤੇ ਨਾਲੇ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਰਹੇ ਨੇ ਨਾ ਕਿ ਇਹਨਾਂ ਸਿੱਟਾਂ ਦੇ ਵਿੱਚੋਂ ਕੀ ਨਿਕਲਣਾ ਹੁੰਦਾ, ਇਹਨਾਂ ਸਿੱਟਾਂ ਨੇ ਕਿੱਥੇ ਲੈ ਕੇ ਜਾਣਾ ਹੁੰਦਾ ਜਾਂਚ ਨੂੰ। ਤਾਂ ਇਹ ਬਿਲਕੁਲ ਸਰਕਾਰ ਦੀ ਲਾਪਰਵਾਹੀ ਵੀ ਆ ਤੇ ਨਲਾਇਕੀ ਵੀ ਆ। ਹਾਲੇ ਤੱਕ ਉਹਨਾਂ ਗਰੀਬ ਪਰਿਵਾਰਾਂ ਦੇ ਨਾਲ, ਦਿਹਾੜੀਦਾਰ ਪਰਿਵਾਰ ਸੀ ਉਹ, ਤੇ ਦੋ ਸਕੇ ਭਰਾਵਾਂ ਦੀ ਮੌਤ ਹੋਈ ਆ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ, ਤੇ ਇੱਥੇ ਸਰਕਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਪਹੁੰਚਦਾ, ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਨਹੀਂ ਪਹੁੰਚਦਾ, ਸਿਰਫ ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਨੇ। ਤੇ ਦੂਜੇ ਪਾਸੇ ਨਾਲ ਹੀ ਲੱਗਦੇ ਨੇ ਸੁਨਾਮ ਦੇ ਵਿੱਚ ਅਮਨ ਅਰੋੜਾ, ਜਿਹੜੇ ਕੈਬਨਿਟ ਮੰਤਰੀ ਵੀ ਨੇ, ਇੱਕ ਸ਼ਬਦ ਹਾਲੇ ਤੱਕ ਉਹਨਾਂ ਨੇ ਨਹੀਂ ਮੂੰਹੋਂ ਕੱਢਿਆ। ਤੇ ਇਧਰ ਹਰਪਾਲ ਚੀਮਾ ਨੇ ਤੇ ਦੂਜੇ ਪਾਸੇ ਅਮਨ ਅਰੋੜਾ ਨੇ, ਤੇ ਮੁੱਖ ਮੰਤਰੀ ਦਾ ਜ਼ਿਲ੍ਹਾ ਹੈਗਾ ਇਹ, ਕਿਸੇ ਨੇ ਹਾਲੇ ਤੱਕ ਮੂੰਹ ਚੋਂ ਸ਼ਬਦ ਨਹੀਂ ਕੱਢਿਆ। ਤੇ ਅਮਨ ਅਰੋੜਾ ਤੇ ਹਰਪਾਲ ਚੀਮਾ ਦੀ ਫੇਸਬੁੱਕ ਤੁਸੀਂ ਦੇਖੋਗੇ ਨਾ ਭਰੀ ਪਈ ਆ, ਇਹ ਕਹਿੰਦੇ ਆ ਕਿ ਅਸੀਂ ਆਪਣੇ ਸਾਥੀ ਮੀਤ ਹੇਰ ਦਾ ਚੋਣ ਪ੍ਰਚਾਰ ਕਰਦੇ ਫਿਰਦੇ ਆ। ਚੋਣ ਪ੍ਰਚਾਰ ਤਾਂ ਤੁਸੀਂ ਇਸ ਪਿੰਡ ਦੇ ਵਿੱਚ ਵੀ ਕਰਨਾ ਹੋਗੇ, ਤਾਂ ਤੁਸੀਂ ਕਿਰਪਾ ਕਰਕੇ ਉਹਨਾਂ ਗਰੀਬਾਂ ਦੇ ਨਾਲ ਵੀ ਹਮਦਰਦੀ ਜਤਾ ਲਿਓ, ਉਹਨਾਂ ਦੇ ਨਾਲ ਵੀ ਆ ਕੇ 10 ਮਿੰਟ ਬੈਠ ਜਾਓ, ਹਾਂ ਦਾ ਨਾਰਾ ਮਾਰ ਲਿਓ। ਭਾਵੇਂ ਤੁਸੀਂ ਵੋਟਾਂ ਮੰਗਣੀ ਆਓਗੇ ਦੁਬਾਰਾ ਇਸ ਪਿੰਡ ਦੇ ਵਿੱਚ, ਪਰ ਇਸ ਪਿੰਡ ਦੇ ਵਿੱਚ ਪੈਰ ਜ਼ਰੂਰ ਪਾ ਲਿਓ, ਹਮਦਰਦੀ 10 ਮਿੰਟ ਕਰ ਲਿਓ ਉਹਨਾਂ ਨਾਲ। ਨਾਲੇ ਚੀਮਾ ਸਾਹਿਬ, ਤੁਸੀਂ ਤੇ ਬਾਹਰਲੇ ਹੋ ਨਾ, ਤੁਹਾਨੂੰ ਤੇ ਦੋ ਵਾਰੀ ਇਸ ਹਲਕੇ ਦੇ ਲੋਕਾਂ ਨੇ ਮਾਣ ਬਖਸ਼ਿਆ, ਤੁਹਾਨੂੰ ਤੇ ਦੜਬੇ ਦੇ ਵਿੱਚ ਕੋਈ ਜਾਣਦਾ ਨਹੀਂ ਸੀ ਹੁੰਦਾ। ਜਦੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੜਬੇ ਤੋਂ ਅਨਾਉਂਸ ਹੋਏ ਸੀ ਹਰਪਾਲ ਸਿੰਘ ਚੀਮਾ, ਤਾਂ ਲੋਕ ਪੁੱਛਦੇ ਸੀ ਇਹ ਕੌਣ ਨੇ।
ਪਰ ਉਦੋਂ ਵੀ ਲੋਕਾਂ ਨੇ ਜਿਤਾਇਆ ਤੇ ਦੂਜੀ ਵਾਰ 50,000 ਦੀ ਵੱਡੀ ਲੀਡ ਦਿੱਤੀ ਹਰਪਾਲ ਚੀਮਾ ਨੂੰ, ਤੇ ਇਸ ਕਰਕੇ ਇਹ ਇੱਥੋਂ ਆਬਕਾਰੀ ਮੰਤਰੀ ਬਣੇ ਆ। ਤੇ ਇਹਨਾਂ ਦੇ ਜਿਹੜਾ ਸ਼ਰਾਬ ਵਾਲਾ ਸਾਰਾ ਮਹਿਕਮਾ ਇਹਨਾਂ ਦੇ ਕੋਲ ਹੀ ਆ, ਤੇ ਜਿਨ੍ਹਾਂ ਦਾ ਬੋਲਣਾ ਜ਼ਰੂਰੀ ਬਣਦਾ ਸੀ ਉਹ ਹਾਲੇ ਤੱਕ ਮੌਨ ਨੇ, ਨਹੀਂ ਬੋਲੇ। ਤਾਂ ਤੁਸੀਂ ਆਓਗੇ ਤਾਂ ਜ਼ਰੂਰ ਵੋਟਾਂ ਮੰਗਣ ਆਓਗੇ, ਲੋਕ ਸਭਾ ਚੋਣਾਂ ਆ ਗਈਆਂ। ਹਾਲਾਂਕਿ ਤੁਸੀਂ ਹੁਣ ਦੂਜੇ ਪਾਸੇ ਚਾਹੇ ਅਮਨ ਅਰੋੜਾ ਨੇ ਉਹ ਤੇ ਚਾਹੇ ਹਰਪਾਲ ਚੀਮਾ ਨੇ, ਤੁਸੀਂ ਮੀਤ ਹੇਅਰ ਦਾ ਚੋਣ ਪ੍ਰਚਾਰ ਤਾਂ ਕਰਦੇ ਫਿਰਦੇ ਹੋ, ਇਸ ਪਿੰਡ ਦੇ ਵਿੱਚ ਵੀ ਆਓਗੇ ਤਾਂ ਇਸ ਪਰਿਵਾਰ ਨਾਲ ਵੀ 10 ਮਿੰਟ ਹਮਦਰਦੀ ਜਤਾ ਲਿਓ। ਇੱਕੋ ਟਾਈਮ ਪੰਜ ਪੰਜ ਚਿਖਾਵਾਂ ਜਲ ਰਹੀਆਂ ਨੇ। ਇਹ ਪ੍ਰਸ਼ਾਸਨ ਦਾ ਫੇਲੀਅਰ ਆ, ਇਹ ਸਰਕਾਰ ਦੀ ਨਲਾਇਕੀ ਆ, ਕਿਉਂਕਿ ਇਹ ਜ਼ਹਿਰੀਲੀ ਸ਼ਰਾਬ ਪ੍ਰਸ਼ਾਸਨ ਤੇ ਸਰਕਾਰ ਦੀ ਨੱਕ ਹੇਠ ਵਿਕਦੀ ਸੀ। ਪਰ ਸਰਕਾਰ ਕਿਉਂ ਮੌਨ ਆ? ਕਿਉਂਕਿ ਸਰਕਾਰ ਆਪਦੇ ਲੀਡਰ ਨੂੰ ਬੇਗੁਨਾਹ ਸਾਬਤ ਕਰਨ ਤੇ ਲੱਗੀ ਹੋਈ ਆ। ਸਰਕਾਰ ਸਾਡੀ ਡੇਰੇ ਲਾ ਲੈਂਦੀ ਆ ਜਾ ਕੇ ਦਿੱਲੀ ਦੇ ਵਿੱਚ ਕਦੇ ਤੇ ਕਦੇ ਚੰਡੀਗੜ੍ਹ ਧਰਨੇ ਲਾਉਂਦੀ ਆ ਕਿ ਸਾਡੇ ਲੀਡਰ ਨੂੰ ਜੀ ਈਡੀ ਨੇ ਬੇਕਸੂਰ ਨੂੰ ਚੁੱਕ ਲਿਆ, ਉਹ ਬੇਗੁਨਾਹ ਹੈਗਾ। ਇਸ ਪਿੰਡ ਦੇ ਵਿੱਚ ਨਾ ਤਾਂ ਆਬਕਾਰੀ ਮੰਤਰੀ, ਜਿਨ੍ਹਾਂ ਦੇ ਕੋਲ ਆਬਕਾਰੀ ਮਹਿਕਮਾ, ਹਰਪਾਲ ਸਿੰਘ ਚੀਮਾ ਇੱਥੋਂ ਦੇ ਐਮਐਲਏ ਨੇ, ਇਹਨਾਂ ਲੋਕਾਂ ਨੇ ਮਾਣ ਬਖਸ਼ਿਆ, ਜਿਤਾਏ ਨੇ, ਤੇ ਉਹ ਹਾਲੇ ਤੱਕ ਨਾ ਤਾਂ ਇਸ ਪਿੰਡ ਦੇ ਵਿੱਚ ਪਹੁੰਚੇ ਨੇ, ਨਾ ਤਾਂ ਇਹਨਾਂ ਗਰੀਬ ਪਰਿਵਾਰਾਂ ਦੇ ਨਾਲ ਹਮਦਰਦੀ ਜਤਾਈ ਆ ਕੋਈ। ਤੇ ਦੂਜੇ ਪਾਸੇ ਨਾਲ ਹੀ ਲੱਗਦੇ ਨੇ ਸੁਨਾਮ ਦੇ ਵਿੱਚ ਅਮਨ ਅਰੋੜਾ, ਜਿਹੜੇ ਕੈਬਨਿਟ ਮੰਤਰੀ ਵੀ ਨੇ, ਇੱਕ ਸ਼ਬਦ ਹਾਲੇ ਤੱਕ ਉਹਨਾਂ ਨੇ ਨਹੀਂ ਮੂੰਹੋਂ ਕੱਢਿਆ। ਤੇ ਅਮਨ ਅਰੋੜਾ ਤੇ ਹਰਪਾਲ ਚੀਮਾ ਦੀ ਫੇਸਬੁੱਕ ਤੁਸੀਂ ਦੇਖੋਗੇ ਨਾ ਭਰੀ ਪਈ ਆ, ਇਹ ਕਹਿੰਦੇ ਆ ਕਿ ਅਸੀਂ ਆਪਣੇ ਸਾਥੀ ਮੀਤ ਹੇਅਰ ਦਾ ਚੋਣ ਪ੍ਰਚਾਰ ਕਰਦੇ ਫਿਰਦੇ ਆ। ਤੇ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਭਗਤ ਸਿੰਘ ਨੂੰ ਸ਼ਰਧਾਂਜਲੀ ਦੇਣ ਗਏ ਹੋਏ ਨੇ, ਪਰ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਤਾਂ ਐਵੇਂ ਨਹੀਂ ਬਣਨਾ ਜਿਸ ਤਰ੍ਹਾਂ ਤੁਸੀਂ ਚੁੱਪ ਧਾਰੀ ਹੋਈ ਹੈ, ਜਿਸ ਤਰ੍ਹਾਂ ਤੁਸੀਂ ਮੌਨ ਧਾਰਿਆ ਹੋਇਆ। ਨਾਲੇ ਚੀਮਾ ਸਾਹਿਬ, ਤੁਸੀਂ ਤੇ ਬਾਹਰਲੇ ਹੋ ਨਾ, ਤੁਹਾਨੂੰ ਤੇ ਦੋ ਵਾਰੀ ਇਸ ਹਲਕੇ ਦੇ ਲੋਕਾਂ ਨੇ ਮਾਣ ਬਖਸ਼ਿਆ, ਤੁਹਾਨੂੰ ਤੇ ਦਿੜਬੇ ਦੇ ਵਿੱਚ ਕੋਈ ਜਾਣਦਾ ਨਹੀਂ ਸੀ ਹੁੰਦਾ। ਜਦੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਿੜਬੇ ਤੋਂ ਅਨਾਉਂਸ ਹੋਏ ਸੀ ਹਰਪਾਲ ਸਿੰਘ ਚੀਮਾ, ਤਾਂ ਲੋਕ ਪੁੱਛਦੇ ਸੀ ਇਹ ਕੌਣ ਨੇ, ਪਰ ਉਦੋਂ ਵੀ ਲੋਕਾਂ ਨੇ ਜਿਤਾਇਆ ਤੇ ਦੂਜੀ ਵਾਰ 50,000 ਦੀ ਵੱਡੀ ਲੀਡ ਦਿੱਤੀ ਹਰਪਾਲ ਚੀਮਾ ਨੂੰ। ਜਿਹੜੇ ਕਹਿੰਦੇ ਨੇ ਕਿ ਸਾਨੂੰ ਟਵਿੱਟਰ ਨਹੀਂ ਖੇਡਣਾ ਆਉਂਦਾ, ਤੁਸੀਂ ਖੇਡਦੇ ਹੋ, ਬਿਲਕੁਲ ਖੇਡਦੇ ਹੋ। ਤੁਸੀਂ ਉਦੋਂ ਖੇਡਦੇ ਹੋ ਜਦੋਂ ਸਿੱਧੂ ਮੂਸੇਵਾਲੇ ਦਾ ਐਸਕੇਪ ਗੋਡ ਗਾਣਾ ਆਉਂਦਾ, ਤਾਂ ਤੁਸੀਂ ਸਾਰੇ ਦੇ ਸਾਰੇ ਇੱਕੋ ਟਵੀਟ ਕਰਦੇ ਹੋ, ਕਾਪੀ ਪੇਸਟ। 2020 ਦੇ ਵਿੱਚ ਕਰੋਨਾ ਕਾਲ ਦੇ ਵਿੱਚ ਮਾਝੇ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਤਰਨਤਾਰਨ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਬਹੁਤ ਸਾਰੀਆਂ ਮੌਤਾਂ ਹੋਈਆਂ ਸੀ, ਸੈਂਕੜੇ ਦੀ ਗਿਣਤੀ 'ਚ ਉੱਥੇ ਮੌਤਾਂ ਹੋਈਆਂ ਸੀ। ਪਰ ਉਦੋਂ ਇਹੀ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਸੀਬੀਆਈ ਜਾਂਚ ਦੀ ਮੰਗ ਹੋਣੀ ਚਾਹੀਦੀ ਆ।